ਜਿਹੜਾ ਭੂੰਡ ਆਸ਼ਿਕ ਆ, ਉਹ ਬੜਾ ਤਕੜਾ ਭੂੰਡ ਆਸ਼ਿਕ ਸੀਗਾ, ਚ- ਦੰਦੀਆਂ ਹੀ ਬੜੀਆਂ ਵੱਢਦਾ ਸੀ ਪਤੰਦਰ ਉਹ।
ਮੈਂ ਕਿਹਾ ਬਾਬਾ ਜੀ, ਤੁਹਾਨੂੰ ਸੰਸਥਾ ਦਾ ਕਾਗਜ਼ ਪੇਸ਼ ਕਰ ਦੇਣਾ, ਤੁਸੀਂ ਉਸ ਤੋਂ ਬਾਅਦ ਗੱਲ ਕਰ ਲੈਣਾ।
ਉਹਦੇ ਤੇ ਕਾਰਵਾਈ ਕਰਾਂਗੇ, ਪੂਰੀ ਫੁੱਲ ਬੱਟਾ ਬੱਟਾ ਕਰਾਂਗੇ ਉਹਦੇ ਤੇ ਕਾਰਵਾਈ। ਉਹ ਭੱਜਿਆ ਹੋਇਆ, ਫੋਨ ਨੰਬਰ ਉਹਦੇ ਸੁੱਚ ਬੰਦ ਹੈ। ਫੋਨ ਮੈਂ ਵੀ ਕੀਤਾ ਦੋ ਤਿੰਨ ਵਾਰੀ, ਸੁੱਚ ਬੰਦ ਆ ਰਿਹਾ ਹੈਗਾ। ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਫੜਾਉਣ ਦੀ। ਉਹ ਵੀ ਲੱਭਦੇ ਫਿਰਦੇ ਆ, ਅਸੀਂ ਵੀ ਸਿੰਘ ਛੱਡੇ ਹੋਏ ਲੱਭਣ ਵਾਸਤੇ।
ਤੁਸੀਂ ਮੇਰੀ ਬੱਬੀ ਬੇਨਤੀ ਸਮਝਣ ਦੀ ਨਹੀਂ ਆ ਰਹੇ। ਮੈਂ ਤੁਹਾਨੂੰ ਇੱਕ ਅਰਜ਼ ਲਾਉਂਦਾ ਪਿਆ, ਇੱਕ ਮਿੰਟ।
ਤੇ ਬਿਆਨ ਵੀ ਉਹ ਕਹਿੰਦਾ ਵੀ ਬਾਬੇ ਜੀ ਲਿਖ ਲਾਂਗੇ ਫੜ ਕੇ, ਤੁਸੀਂ ਸਾਨੂੰ ਮੌਕਾ ਦਿਓ ਫੜਨ ਦਾ। ਉਹਨੇ ਦੋ ਤਿੰਨ ਦਿਨ ਦਾ ਟਾਈਮ ਲਿਆ। ਜੇ ਦੋ ਤਿੰਨ ਦਿਨਾਂ ਦੇ ਵਿੱਚ ਨਹੀਂ ਕਾਰਵਾਈ ਕਰਦਾ, ਫਿਰ ਅਗਲੀ ਕਾਰਵਾਈ ਆਪਾਂ ਐਕਸ਼ਨ ਲਵਾਂਗੇ ਨਿਹੰਗ ਸਿੰਘਾਂ ਵਾਲਾ।
ਮੈਨੂੰ ਤਾਂ ਇੱਕ ਦੋ ਦਿਨ ਮੈਂ ਲੱਭ ਕੇ ਪਤਾ ਕਰਦਾ ਕਿੱਥੇ ਕਿੱਥੇ, ਮੈਂ ਤੁਹਾਨੂੰ ਪੇਸ਼ ਕਰਦਾ। ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਤੁਸੀਂ ਮੈਨੂੰ ਫੋਨ ਕਰੋ। ਜੇ ਮੈਂ ਤੁਹਾਡੇ ਅੱਗੇ ਨਹੀਂ ਗੱਲ ਕਰਦਾ, ਫਿਰ ਤੁਸੀਂ ਜੋ ਕਹਿਣਾ ਮੈਂ ਤੁਹਾਡੇ, ਅਸੀਂ ਭੱਜਦੇ ਥੋੜੀ ਆ।
ਦੋ ਕੁੜੀਆਂ ਸੀਗੀਆਂ, ਇੱਕ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਸਾਲ ਦੀ ਸੀਗੀ, ਇੱਕ ਵੱਡੀ ਕੁੜੀ ਸੀਗੀ। ਦੋਨਾਂ ਨੇ ਉਹਨੇ ਮਾੜੀਆਂ ਹਰਕਤਾਂ ਕੀਤੀਆਂ ਨੇ। ਅਸੀਂ ਤਾਂ ਪਹਿਲਾਂ ਸਰਕਾਰ ਨੂੰ ਕਵਾਂਗੇ ਵੀ ਸਰਕਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਜਲਦ ਤੋਂ ਜਲਦ ਇਹ ਰਾਖਸ਼ ਨੂੰ ਫੜਿਆ ਜਾਵੇ, ਕਿਤੇ ਹੋਰ ਕੋਈ ਬੱਚਾ ਸਾਡਾ ਧੱਕੇ ਨਾ ਚੜ ਜੇ ਰਾਖਸ਼ ਦੇ। ਇਹ ਰਾਖਸ਼ ਹੀ ਹੈ। ਕੁੜੀ ਤੇ ਕੁੜੀ ਮਿਲੀ ਹੋਈ ਹੈ ਨਾਲ ਬਾ ਪੁੱਤ। ਅਗਲਾ ਆਪਣੇ ਪਿਓ ਤੇ ਪਰਚਾ ਕਿਉਂ ਕਰਾਊਗੀ? ਆਪਣੇ ਪਿਓ ਨੂੰ ਤਾਂ ਉਹ ਖੁਸ਼ ਰੱਖਦੀ ਹੈਗੀ ਹੈ।
ਆਸਥਾ ਜਾਂ ਪਾਖੰਡ? ਜੀ ਬਿਲਕੁਲ, ਇਹ ਸਵਾਲ ਜਾਇਜ਼ ਉਦੋਂ ਬਣ ਜਾਂਦਾ ਹੈ ਜਦ ਅਸ਼ਲੀਲਤਾ ਦੀਆਂ ਹੱਦਾਂ ਪਾਰ ਕਰਦੇ ਕਈ ਸਮਾਜ ਸੇਵੀਆਂ ਦੇ, ਕਈ ਬਾਬਿਆਂ ਦੇ ਤੇ ਕਈ ਗ੍ਰੰਥੀਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ ਨੇ। ਜੇ ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜਿਸ ਨੇ ਰਿਸ਼ਤੇ ਨੂੰ ਵੀ ਤਾਰ-ਤਾਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਗ੍ਰੰਥੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਅਸ਼ਲੀਲਤਾ ਦਾ ਨੰਗਾ ਨਾਚ ਉਸ ਵੱਲੋਂ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਗ੍ਰੰਥੀ ਵੱਲੋਂ ਕੁੜੀ ਨੂੰ ਧੀ ਦਾ ਅਹੁਦਾ ਦਿੱਤਾ ਜਾਂਦਾ ਹੈ, ਮੂੰਹ ਬੋਲੀ ਧੀ ਕਿਹਾ ਜਾ ਰਿਹਾ ਹੈ ਤੇ ਉਸ ਤੋਂ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਅਸ਼ਲੀਲਤਾ ਦੀਆਂ ਸਾਰੀਆਂ ਹੱਦਾਂ ਨੂੰ ਟੱਪਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਗ੍ਰੰਥੀ ਤੇ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਸਮੇਂ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਕਈ ਬਾਬੇ, ਕਈ ਗ੍ਰੰਥੀ, ਕਈ ਬੰਦੇ ਅਜਿਹੇ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੇ ਨੇ ਜੋ ਕਿ ਧਰਮ ਦੇ ਨਾਂ ਤੇ ਅ, ਇਸ ਤਰ੍ਹਾਂ ਅਸ਼ਲੀਲਤਾ ਦੀਆਂ ਹੱਦਾਂ ਨੂੰ ਪਾਰ ਕਰਦੇ ਨੇ ਤੇ ਧਰਮ ਦੇ ਠੇਕੇਦਾਰ ਹੋਣ ਦੇ ਬਾਵਜੂਦ ਰਿਸ਼ਤਿਆਂ ਨੂੰ ਵੀ ਦਾਗਦਾਰ ਕਰਦੇ ਨੇ। ਇਸ ਤਰ੍ਹਾਂ ਦੀ ਵੀਡੀਓ ਨੂੰ ਦੇਖਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਹੜਕੰਪ ਮਚਿਆ ਹੋਇਆ ਹੈ। ਹਰ ਪਾਸੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉੱਥੇ ਹੀ ਦੂਜੇ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਸ ਬਾਬੇ ਨੂੰ ਸਿੱਧੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਕੀ ਕੁਝ ਕਹਿਣਾ ਇਹਨਾਂ ਦਾ, ਤੁਸੀਂ ਵੀ ਸੁਣੋ ਤੇ ਦੇਖੋ ਮੌਕੇ ਦੀ ਤਮਾਮ ਤਸਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਸਾਡੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਦੀ ਰੇਨ ਦੇਣ ਅਸੀਂ ਰਹਿੰਦੇ ਹਾਂ, ਉਹਨਾਂ ਦੀ ਰੇਨ ਦੇਣ ਦੇ ਦਾ ਸੇਵਾ ਕਰਦੇ ਹਾਂ ਜਥੇਬੰਦੀ ਦੇ। ਤੇ ਜਿਹੜਾ ਕੱਲ੍ਹ ਕਾਂਡ ਹੋਇਆ, ਇੱਕ ਭੂੰਡ ਆਸ਼ਿਕ ਫੜਿਆ ਸੀਗਾ। ਜਿਹੜਾ ਭੂੰਡ ਆਸ਼ਿਕ ਆ, ਉਹ ਬੜਾ ਤਕੜਾ ਭੂੰਡ ਆਸ਼ਿਕ ਸੀਗਾ, ਦੰਦੀਆਂ ਹੀ ਬੜੀਆਂ ਵੱਢਦਾ ਸੀ ਪਤੰਦਰ ਉਹ, ਐਡਾ ਤਕੜਾ ਭੂੰਡ ਆਸ਼ਿਕ ਫੜਿਆ।
ਅੱਛਾ ਬਾਬੀ, ਜੇ ਗੱਲ ਕਰੀਏ, ਵੀਡੀਓ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਤੇ ਸੰਗਤ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਉਹਦੇ ਤੇ ਕਾਰਵਾਈ ਕਰਾਂਗੇ, ਪੂਰੀ ਫੁੱਲ ਬੱਟਾ ਬੱਟਾ ਕਰਾਂਗੇ ਉਹਦੇ ਤੇ ਕਾਰਵਾਈ। ਉਹ ਭੱਜਿਆ ਹੋਇਆ, ਫੋਨ ਨੰਬਰ ਉਹਦੇ ਸੁੱਚ ਬੰਦ ਹੈ, ਫੋਨ ਮੈਂ ਵੀ ਕੀਤਾ ਦੋ ਤਿੰਨ ਵਾਰੀ, ਸੁੱਚ ਬੰਦ ਆ ਰਿਹਾ ਹੈਗਾ। ਤੇ ਉਹਨਾਂ ਦੇ ਜਿਹੜੇ ਮੈਂਬਰ ਕਮੇਟੀ ਹੈਗੀ ਆ, ਉਹ ਕਹਿੰਦੇ ਸੀ ਬਾਬਾ ਜੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਫੜਾਉਣ ਦੀ। ਉਹ ਵੀ ਲੱਭਦੇ ਫਿਰਦੇ ਆ, ਅਸੀਂ ਵੀ ਸਿੰਘ ਛੱਡੇ ਹੋਏ ਲੱਭਣ ਵਾਸਤੇ। ਤੇ ਜਿੱਦਣ ਇਹ ਲੱਭ ਗਏ, ਉਸ ਦਿਨ ਹੀ ਆਪਾਂ ਇਹਨਾਂ ਦਾ ਪਟਾਕਾ ਪਾ ਦੇਣਾ ਹੈਗਾ। ਅਸੀਂ ਅਫਸਰਾਂ ਨੂੰ ਬੇਨਤੀ, ਜਿਹੜਾ ਥਾਣਾ ਹੈਗਾ ਤਿੰਨ ਨੰਬਰ ਥਾਣਾ, ਉੱਥੇ ਜਿਹੜੇ ਆਪਣੇ ਐਸ ਐਚ ਓ ਸਾਹਿਬ ਹੈਗੇ ਆ, ਉਹਨਾਂ ਦੇ ਕੰਨਾਂ ਦੇ ਵਿੱਚ ਦਰਖਾਸਤ ਲਿਖਵਾਤੀ ਹੈਗੀ ਆ ਤੇ ਬਿਆਨ ਬਿਊਨ ਉਹ ਕਹਿੰਦਾ ਵੀ ਬਾਬੇ ਅਸੀਂ ਲਿਖ ਲਾਂਗੇ ਫੜ ਕੇ, ਤੁਸੀਂ ਸਾਨੂੰ ਮੌਕਾ ਦਿਓ ਫੜਨ ਦਾ। ਉਹਨੇ ਦੋ ਤਿੰਨ ਦਿਨ ਦਾ ਟਾਈਮ ਲਿਆ, ਜੇ ਦੋ ਤਿੰਨ ਦਿਨਾਂ ਦੇ ਵਿੱਚ ਨਹੀਂ ਕਾਰਵਾਈ ਕਰਦਾ, ਫਿਰ ਅਗਲੀ ਕਾਰਵਾਈ ਆਪਾਂ ਐਕਸ਼ਨ ਲਵਾਂਗੇ ਨਿਹੰਗ ਸਿੰਘਾਂ ਵਾਲਾ।
ਤੇ ਬਾਬੇ, ਜਿਹੜੀ ਕੁੜੀ ਹੈ ਉਹਨੇ ਗੋਦ ਲਈ ਸੀ, ਕਹਿੰਦੇ ਆਪਣੀ ਕੁੜੀ ਨਾਲ ਹੀ ਗਲਤ ਕੰਮ ਕੀਤਾ ਉਹਨੇ।
ਹਾਂਜੀ ਹਾਂਜੀ, ਗੋਦ ਲਈ ਸੀਗੀ। ਉਹ ਕਹਿੰਦੇ ਵੀ ਬੱਚੀ ਜਿਹੜੀ ਉਹ ਨਾ ਗੋਦ ਲਈ ਸੀਗੀ, ਗੋਦ ਲੈ ਕੇ ਉਹਨੂੰ ਪਾਲ ਕੇ ਤੇ ਵੱਡੀ ਕਰਕੇ ਉਹ ਇਹ ਖਾ ਪੂਰਾ ਪਰਿਵਾਰ ਹੀ ਖਾ ਗਿਆ ਯਾਰ। ਉਹ ਇੱਕ ਰਾਖਸ਼ ਸੀਗਾ ਬਹੁਤ ਤਕੜਾ, ਪਰਿਵਾਰ ਪਰਿਵਾਰ ਨਾਲ ਹੀ ਕੀਤਾ ਹੈ।
ਕਿੰਨੀਆਂ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ, ਕਿੰਨੀਆਂ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ ਜੀ ਉਸ ਬੰਦੇ?
ਉਹ ਦੋ ਕੁੜੀਆਂ ਦਾ ਕਹਿੰਦੇ, ਮੈਨੂੰ ਸੁਣਨ ਦੇ ਵਿੱਚ ਆਇਆ, ਜਿਹੜਾ ਸਾਡੇ ਸਮਝ ਦੇ ਵਿੱਚ ਆਇਆ, ਕਹਿੰਦਾ ਵੀ ਦੋ ਕੁੜੀਆਂ ਦੋ ਕੁੜੀਆਂ ਸੀਗੀਆਂ, ਇੱਕ ਪੰਦਰਾਂ ਪੰਦਰਾਂ ਸਤਾਰਾਂ ਸਤਾਰਾਂ ਸਾਲ ਦੀ ਸੀਗੀ, ਇੱਕ ਵੱਡੀ ਕੁੜੀ ਸੀਗੀ। ਦੋਨਾਂ ਨੇ ਉਹਨੇ ਮਾੜੀਆਂ ਹਰਕਤਾਂ ਕੀਤੀਆਂ ਨੇ।
ਤੇ ਹੁਣ ਕਾਰਵਾਈ ਵੀ ਤੁਸੀਂ ਅ, ਮੰਗ ਕਰ ਰਹੇ ਹੋ, ਤੇ ਅਗਰ ਅ, ਪ੍ਰਸ਼ਾਸਨ ਤੋਂ ਪਹਿਲਾਂ ਸਿੰਘਾਂ ਦੇ ਹੱਥੇ ਚੜ੍ਹ ਜਾਂਦਾ, ਫਿਰ ਕਿਸ ਕਿਸ ਜਿਹੜੀ ਸਜ਼ਾ ਦਿੱਤੀ ਜਾਏਗੀ?
ਫਿਰ ਸੋਧਾ ਚਾੜਾਂਗੇ ਉਹਨਾਂ ਦੇ। ਅਸੀਂ ਤਾਂ ਪਹਿਲਾਂ ਸਰਕਾਰ ਨੂੰ ਕਵਾਂਗੇ ਵੀ ਸਰਕਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਜਲਦ ਤੋਂ ਜਲਦ ਇਹ ਰਾਖਸ਼ ਨੂੰ ਫੜਿਆ ਜਾਵੇ, ਕਿਤੇ ਹੋਰ ਕੋਈ ਬੱਚਾ ਸਾਡਾ ਧੱਕੇ ਨਾ ਚੜ੍ਹ ਜੇ ਰਾਖਸ਼ ਦੇ। ਇਹ ਰਾਖਸ਼ ਹੀ ਹੈ ਇੱਕ।
ਤੇ ਕੁੜੀ ਕੁੜੀ ਵੀ ਕਾਰਵਾਈ ਦੀ ਮੰਗ ਕਰ ਰਹੀ ਜੀ ਕਿ ਕੁੜੀ ਮਿਲੀ ਨਹੀਂ?
ਕੁੜੀ ਤਾਂ ਕੁੜੀ ਮਿਲੀ ਹੋਈ ਹੈ ਨਾਲ ਪੁੱਤ, ਅਗਲੇ ਆਪਣੇ ਪਿਓ ਤੇ ਪਰਚਾ ਕਿਉਂ ਕਰਾਊਗੀ?
ਹੂੰ।
ਆਪਣੇ ਪਿਓ ਨੂੰ ਤਾਂ ਉਹ ਖੁਸ਼ ਰੱਖਦੀ ਹੈਗੀ ਹੈ।
ਤੇ ਲੱਗਦਾ ਜਿਹੜੇ ਰਿਸ਼ਤੇ ਤਾਰ ਤਾਰ ਕਰਤੇ ਜੀ,
ਰਿਸ਼ਤੇ ਤਾੜ ਤਾੜ ਕਰਤੇ ਆ, ਬਹੁਤ ਗੰਦਾ ਕੰਮ ਕੀਤਾ, ਐਡਾ ਗੰਦਾ ਕੰਮ, ਰਹਿ ਰੱਬ ਦਾ ਨਾਂ, ਐਦਾਂ ਦੇ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ।
ਤੇ ਬਾਬਾ ਜੀ
ਤੇ ਸੰਗਤ ਵੀ ਗੁਰਦੁਆਰਾ ਸਾਹਿਬ 'ਚ ਜਾਣ ਤੋਂ ਅ, ਡਰੇਗੀ ਲੱਗਦਾ।
ਡਰੂਗੀ ਸੰਗਤ, ਬਹੁਤ ਗੁਰ ਅਸਰ ਪੈਂਦਾ ਹੀ ਆ। ਮਾੜੀਆਂ ਹਰਕਤਾਂ ਕਰਾਂਗੇ ਗੁਰੂ ਘਰਾਂ ਦੇ ਵਿੱਚ ਤੇ ਮਾੜਾ ਸੰਗਤ ਤੇ ਮਾੜਾ ਅਸਰ ਪੈਣਾ ਹੀ ਹੈ।
ਤੇ ਬਾਬਾ ਜੀ, ਜਿਹੜਾ ਡੇਰਿਆਂ ਦੇ ਵਿੱਚ ਕਾਫੀ ਇਦਾਂ ਦੀਆਂ ਹੁੰਦੀਆਂ ਨੇ, ਪਹਿਲਾਂ ਡੇਰਾ ਸਰਸਾ ਵੀ ਕਾਫੀ ਮਸ਼ਹੂਰ ਹੋਇਆ, ਉਸ ਤੋਂ ਬਾਅਦ ਜਗਰਾਵਾਂ 'ਚ ਵੀ ਇੱਕ ਡੇਰਾ ਮਸ਼ਹੂਰ ਹੋਇਆ। ਲਗਾਤਾਰ ਇੱਦਾਂ ਦੇ ਬੰਦਿਆਂ ਨੂੰ ਕੀ ਚੇਤਾਵਨੀ ਕੀ ਤੇ ਸਰਕਾਰ ਨੂੰ ਕਰਨਾ ਚਾਹੀਦਾ?
ਇਹ ਡੇਰੇ ਇਹ ਡੇਰਿਆਂ ਦੇ ਵਿੱਚ ਹੀ ਹੁੰਦੇ ਕੰਮ ਸਰ। ਇਹ ਡੇਰਿਆਂ ਵਾਲਿਆਂ ਨੂੰ ਨਾ ਇਹਨਾਂ ਤੇ ਡਾਂਗ ਫੇਰਨੀ ਚਾਹੀਦੀ ਹੈਗੀ ਚੰਗੀ ਰੱਖ ਕੇ ਟਿਕਾ ਕੇ। ਮੈਂ ਤਾਂ ਸਰਕਾਰ ਨੂੰ ਕਹਿੰਦਾ ਇਹਨਾਂ ਦੇ ਨਾ ਇਨਕੁਆਰੀਆਂ ਲਾਈਏ, ਚੈੱਕ ਕਰਿਆ ਕਰੋ ਵੀ ਕਿੱਦਾਂ ਕਰਨਾ। ਸਾਨੂੰ ਆਗਿਆ ਆਗਿਆ ਦੇਵੇ ਸਰ ਸਰਕਾਰ ਤੇ ਸਾਡੀ ਜਥੇਬੰਦੀ ਕਵੇ ਵੀ ਇੱਕ ਵਾਰੀ ਜਾ ਕੇ ਸਾਰੇ ਇਕੱਲੇ ਇਕੱਲੇ ਗੁਰਦੁਆਰੇ ਦੇ ਨਿਹੰਗਾ ਆ ਜਿਹੜੇ ਡੇਰੇ ਬਣੇ ਹੋਏ ਆ, ਇਹਨਾਂ ਦੇ ਵਿੱਚ ਅਸੀਂ ਤਲਾਸ਼ੀ ਲਈਏ, ਬੜਾ ਕੁਝ ਨਿਕਲੂਗਾ ਜੇ ਫਲੋਰੀਏ ਝਾੜੀਏ ਤਾਂ।
ਇਹ ਗੁਰੂ ਇਹ ਜਥੇਦਾਰ ਗੁਰਦੁਆਰੇ ਸਾਹਿਬ 'ਚ ਕੀ ਕਰਦਾ ਸੀ? ਕੀ ਉੱਥੇ ਰਾਗੀ ਸੀ, ਕੀ ਪਾਠੀ ਸੀ, ਕੀ ਕਰਦਾ ਸੀ ਉੱਥੇ?
ਪ੍ਰਧਾਨ ਸੀਗਾ ਉੱਥੋਂ ਦਾ, ਕੀਰਤਨ ਵੀ ਕਰਦਾ ਸੀਗਾ, ਬੱਚਿਆਂ ਨੂੰ ਪਾਠ ਵੀ ਸਿਖਾਉਂਦਾ ਸੀਗਾ, ਬਹੁਤ ਕੁਝ ਕਰਦਾ ਸੀਗਾ ਉੱਥੇ।
ਤੇ ਬੱਚੇ ਵੀ ਅਨਸੇਫ ਲੱਗਦਾ ਹੈ।
ਬੱਚੇ ਵੀ ਵਿੱਚ ਰਹਿੰਦੇ ਸੀਗੇ ਤੇ ਬੱਚੇ ਛੋਟੇ ਛੋਟੇ ਕੁੜੀਆਂ, ਇੱਕ ਪੁੱਛਿਆ ਸੀਗਾ, ਕਹਿੰਦੇ ਅਸੀਂ ਵੀ ਬਾਬਾ ਜੀ ਕੀਰਤਨ ਸਿੱਖਦੇ ਰਹੇ ਆ। ਉਹ ਜਦੋਂ ਉਹਨਾਂ ਨੂੰ ਦੱਸਿਆ ਇੱਧਰ ਦੀ ਗੱਲ ਤਾਂ ਉਹ ਆਪ ਪਾਗਲ ਹੋ ਗਏ ਬੱਚ- ਬੰਦੇ ਉੱਥੋਂ ਦੇ, ਕਈ ਬੰਦੇ, ਸੰਗਤਾਂ, ਕਈ ਸੰਗਤਾਂ।
ਲੱਗ- ਲੱਗਦਾ ਵੀ ਲੋਕੀ ਹੁਣ ਕਈ ਬੰਦੇ ਆਪਣੇ ਉੱਤੇ ਬੱਚੇ ਨਹੀਂ ਭੇਜਣਗੇ ਦੁਬਾਰਾ।
ਮੈਂ ਪੈਂਦਾ ਹੀ ਆ ਫਰਕ ਤਾਂ ਪਊਗਾ ਹੀ ਰਾਜੇ, ਪਰ ਹੁਣ ਅਸੀਂ ਭੇਜਣਗੇ ਕਿਉਂ ਨਹੀਂ? ਅਸੀਂ ਲੈ ਆਪ ਬੁਲਾਵਾਂਗੇ, ਅਸੀਂ ਉੱਥੇ ਪਾਠ ਵੀ ਸਿਖਾਵਾਂਗੇ, ਬੰਦੇ ਛੱਡਾਂਗੇ ਉੱਥੇ, ਆਪਣੇ ਸਿੰਘ ਛੱਡਾਂਗੇ।
ਇਹ ਕਿਹੜੀ ਜਗ੍ਹਾ ਦਾ ਮਾਮਲਾ ਹੈਗਾ ਸੀ ਇਹ?
ਇਹ ਹੈਗਾ ਉੱਥੋਂ ਦਾ ਮਾਮਲਾ ਆਪਣਾ ਸੰਘਾਰ ਸਲਮੇ ਕੋਲੇ ਗੁਰਦੁਆਰਾ ਸਾਹਿਬ ਦਾ ਮਾਮਲਾ ਹੈਗਾ।
ਕਿਹੜਾ ਗੁਰਦੁਆਰਾ ਸਾਹਿਬ ਜੀ?
ਇਹ ਗੁਰੂ ਤੇਗ ਬਹਾਦਰ ਦਾ ਦਾ ਬਾਬਾ ਦੀਪ ਸਿੰਘ ਦਾ, ਸੌਰੀ ਸੌਰੀ ਸੌਰੀ, ਬਾਬਾ ਦੀਪ ਸਿੰਘ ਦਾ ਸੀਗਾ ਤੇ ਗੁਰਦੁਆਰਾ ਸਾਹਿਬ ਸੀ, ਉਹਦੇ ਵਿੱਚ ਕਿਸੇ ਮਾੜੀ ਹਰਕਤ ਕੀਤੀ ਉਹ ਚੌਰੇ ਨੇ, ਕੰਜਰ ਨੇ।
ਬਾਬਾ ਦੀਪ ਸਿੰਘ ਜੀ। ਉਹ ਬੰਦੇ ਦਾ ਨਾਮ ਕੀ ਹੈ ਜੀ ਜਿਹਨੇ ਕੀਤੀ ਗਲਤੀ?
ਉਹਦਾ ਨਾਂ ਰਵਿੰਦਰ ਸਿੰਘ ਕੋਈ ਇਦਾਂ ਦਾ, ਬਲਵਿੰਦਰ ਸਿੰਘ ਰਾਗੀ ਰੂਗੀ ਆ ਕੋਈ ਨਾਲ।
ਠੀਕ ਹੈ।
ਠੀਕ ਹੈ ਜੀ, ਵਾਹਿਗੁਰੂ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿ ਕੋਈ ਇੱਕ ਗੁਰਦੁਆਰਾ ਸਾਹਿਬ ਦੇ ਜਿਹੜਾ ਕਥਾਵਾਚਕ ਹੈਗੇ ਨੇ, ਅਸ਼ਲੀਲ ਵੀਡੀਓ ਹੈ। ਸਰ, ਕੀ ਪੂਰਾ ਮਾਮਲਾ?
ਇਹ ਸਾਡੇ ਕੋਲ ਨਿਹੰਗ ਜਥੇਬੰਦੀ ਜਥੇਦਾਰ ਸਾਹਿਬ ਆਏ ਸੀ ਪਰਸੋਂ, ਜਿਨ੍ਹਾਂ ਨੇ ਸਾਡੇ ਧਿਆਨ 'ਚ ਮੈਂ ਲਾਇਆ ਸੀ ਕਿ ਜੇ ਸ਼ਿਵਾਜੀ ਨਗਰ 'ਚ ਗੁਰਦੁਆਰਾ ਸਾਹਿਬ ਹੈ, ਉੱਥੇ ਆਹ ਵੀਡੀਓ ਵਾਇਰਲ ਹੋਈ ਹੈ। ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ, ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ ਉਹਨਾਂ ਨਾਲ ਤਾਲਮੇਲ ਕੀਤਾ, ਜਿਨ੍ਹਾਂ ਨੇ ਸਾਨੂੰ ਪੂਰੀ ਉੱਥੇ ਦੱਸਿਆ ਕਿ ਇਹ ਜਿਹੜੀ ਵੀਡੀਓ ਹੈਗੀ ਹੈ ਜਿਸ ਕਮਰੇ ਦੀ ਲੱਗਦੀ ਹੈ, ਸਾਡੇ ਉੱਥੇ ਕ ਕਮਰਾ ਹੈ ਨਹੀਂ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਕੋਈ ਬਾਹਰਲੀ ਵੀਡੀਓ ਹੈਗੀ ਹੈ। ਜਿਹੜੇ ਕਥਾਵਾਚਕ ਸੀ ਉਹ ਬੁੱਧਵਾਰ ਅਤੇ ਐਤਵਾਰ ਨੂੰ ਉੱਥੇ ਕਥਾ ਕਰਨ ਆਉਂਦੇ ਸੀ, ਮਗਰ ਉਹ ਉੱਥੇ ਉਹਨਾਂ ਦੀ ਰਿਹਾਇਸ਼ ਨਹੀਂ ਸੀ, ਆ ਕੇ ਕਰਕੇ ਚੱਲ ਜਾਂਦੇ ਸੀ ਅਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ। ਅਤੇ ਜਿਸ ਸੰਬੰਧੀ ਮੈਨੇਜਮੈਂਟ ਨੇ ਵੀ ਕਿਹਾ ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਣ ਅਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਮਰੇ ਚੈੱਕ ਕਰਵਾ ਦੇਵਾਂਗੇ, ਉਹਨਾਂ ਦੀ ਤਸੱਲੀ ਕਰਵਾਵਾਂਗੇ ਕਿ ਇਹ ਇਹ ਵੀਡੀਓ ਉੱਥੇ ਦੀ ਹੈ ਨਹੀਂ ਹੈ।
ਸਰ, ਉਹ ਲੇਡੀਜ਼ ਉੱਥੇ ਦੀ ਹੈ ਜਾਂ ਉਹ ਕੌਣ ਹੈ?
ਪਤਾ ਲੱਗ ਪਾਇਆ ਵੀ ਕੌਣ ਹੈ?
ਨਹੀਂ, ਲੇਡੀਜ਼ ਬਾਰੇ ਕੁਛ ਨਹੀਂ, ਨਾ ਲੇਡੀਜ਼ ਵੱਲੋਂ ਕਿਸੇ ਦੀ ਕੰਪਲੇਂਟ ਆਈ ਹੈ। ਜੇ ਤਾਂ ਇਹ ਤਾਂ ਜਥੇਦਾਰ ਸਾਹਿਬ ਵੱਲੋਂ ਸਾਨੂੰ ਜਿਹੜੇ ਹੈਗੀ ਆ ਇੱਥੇ ਆ ਕੇ ਦੱਸਿਆ ਗਿਆ ਸੀ, ਉਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼ ਆਹ ਮੈਟਰ ਹੈਗੀ ਗੁਰਦੁਆਰਾ ਸਾਹਿਬ ਮਤਲਬ ਜਿਹੜਾ ਹੈਗੀ ਹੈ ਵੀਡੀਓ ਇਹ ਕਲੀਅਰ ਹੈਗੀ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਆਪਣੀ ਤਸੱਲੀ ਕਰਾਉਣੀ ਚਾਹੁੰਦੇ, ਅਸੀਂ ਤੁਹਾਨੂੰ ਨਾਲ ਹੋ ਕੇ, ਮੈਨੇਜਮੈਂਟ ਕਹਿੰਦੀ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਕਿ ਇਹ ਵੀਡੀਓ ਉੱਥੇ ਦੀ ਹੈ ਨਹੀਂ।
ਅੱਛਾ ਸਰ, ਜਿਹੜਾ ਕਥਾਵਾਚਕ ਉੱਥੇ ਗੁਰਦੁਆਰਾ ਸਾਹਿਬ ਦਾ?
ਨਹੀਂ, ਉੱਥੇ ਆਉਂਦਾ ਹੁੰਦਾ ਸੀ, ਉੱਥੇ ਸ਼ ਬੁੱਧਵਾਰ ਅਤੇ ਐਤਵਾਰ ਨੂੰ ਆਉਂਦਾ ਹੁੰਦਾ ਸੀ, ਮਗਰ ਪਿਛਲੇ ਵੀਹ ਪੱਚੀ ਦਿਨਾਂ ਤੋਂ ਨਹੀਂ ਆ ਰਿਹਾ। ਜਦੋਂ ਹੁਣ ਮੈਨੇਜਮੈਂਟ ਨੂੰ ਲੱਗੇ ਆ, ਉਹ ਵੀ ਨਹੀਂ ਕਹਿੰਦੇ ਕਿ ਉਹਦਾ ਫੋਨ ਸਵਿਚ ਓਵਰ ਹੈ, ਸਾਡਾ ਕੋਈ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋਇਆ, ਮਗਰ ਉਹ ਉੱਥੇ ਉਹਦੀ ਰਿਹਾਇਸ਼ ਹੈ ਨਹੀਂ ਸੀ।
ਸਰ, ਕਮੇ ਕਮੇਟੀ ਦਾ ਸਰ ਹੁਣ ਕੀ ਕਹਿਣਾ ਜੀ?
ਕਮੇਟੀ ਦਾ ਇਹੀ ਹੈ ਕਿ ਜੇ ਕਿਸੇ ਨੂੰ ਕੋਈ ਡਾਊਟ ਹੈਗਾ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਏ, ਅਸੀਂ ਪੂਰਾ ਕੋਆਪਰੇਟ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਜਿਹੜੇ ਕਮਰੇ ਦਿਖਾ ਦੇਵਾਂਗੇ ਕਿ ਇਹ ਇੱਦਾਂ ਦਾ ਕੋਈ ਕਮਰਾ ਜਿਹੜਾ ਹੈ ਨਹੀਂ ਜਿਹੜਾ ਕੋਈ ਵੀਡੀਓ 'ਚ ਦਿਖ ਰਿਹਾ, ਇਹ ਵੀਡੀਓ ਕਿਸੇ ਬਾਹਰ ਦੀ ਹੈਗੀ ਆ।
ਅ, ਤੁਹਾਡੇ ਵੱਲੋਂ ਸਰ?
ਤੇ ਹੁਣ ਉਹਨੂੰ ਆਉਣਾ ਜਾਣਾ ਬੰਦ ਕਰ।
ਉਹ ਉਹ ਵੀਹ ਵੀਹ ਦਿਨਾਂ ਤੋਂ ਵੈਸੇ ਵੀ ਨਹੀਂ ਆ ਆ ਰਿਹਾ ਵਾ ਉੱਥੇ, ਅਤੇ ਉਹਦਾ ਕੋਈ ਫੋਨ ਵੀ ਨਹੀਂ ਸੁੱਚ ਆਫ ਆ ਰਿਹਾ। ਮੈਨੇਜਮੈਂਟ ਨੇ ਵੀ ਤਾਲਮੇਲ ਕੀਤਾ ਸੀ, ਨਹੀਂ ਆ ਰਿਹਾ। ਉਹ ਤਾਂ ਕਹਿੰਦੇ ਸਾਡਾ।
ਤੁਹਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਸਰ?
ਹਾਂ, ਜਾਂਚ ਕੀਤੀ ਤਾਂ ਜੀ, ਜੇ ਕਿਸੇ ਨੂੰ ਅ, ਜੇ ਅ, ਜਥੇਦਾਰ ਸਾਹਿਬ ਨੂੰ ਕੋਈ ਅ, ਕੋਈ ਹੈਗੀ ਹੈ ਤਸੱਲੀ, ਜੇ ਕੋਈ ਡਾਊਟ ਹੈਗਾ, ਅਸੀਂ ਉਹਨਾਂ ਦੀ ਤਸੱਲੀ ਕਰਾਉਣੀ ਨਾਲ ਹੋ ਕੇ।
ਜੇ ਲੇਡੀਜ਼ ਕੰਪਲੇਂਟ ਦਿੰਦੀ, ਕਾਰਵਾਈ?
ਹਾਂ, ਫਿਰ ਲੇਡੀਜ਼ ਕੋਈ ਦਿੰਦੀ ਹੈ, ਫਿਰ ਇਸ ਪਰ ਲਾ ਕਾ- ਕਾਰਵਾਈ ਹੋ ਜਾਊਗੀ। ਫਿਲਹਾਲ ਇਹਦਾ ਇਹ ਇਹੀ ਸੀ ਮੈਟਰ ਕਿ ਗੁਰਦੁਆਰਾ ਸਾਹਿਬ 'ਚ ਇੱਦਾਂ ਦੇ ਮਗਰ ਕੋਈ ਚੀਜ਼ ਹੋਈ ਨਹੀਂ ਖਲੇ।
ਸਰ, ਬਾਕੀ ਜਿਹੜੀ ਇੱਕ ਜਥੇਬੰਦੀ ਵੱਲੋਂ ਸ਼ਿਕਾਇਤ ਆਈ ਹੈ, ਉਹਦੇ ਤੇ ਵੀ ਅ,
ਅਸੀਂ ਹਾਂ, ਜਿਹੜੇ ਆ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ, ਸਾਰਿਆਂ ਦੀ ਇੱਕ ਸਟੇਟਮੈਂਟ ਕੱਲ੍ਹ ਲਿਖ ਲਈ ਆ। ਉਹਨਾਂ ਨੇ ਸਾਨੂੰ ਇੱਕ ਉਹ ਪੂਰੀ ਥੋੜ੍ਹੀ ਤਿੰਨ ਮਿੰਟ ਦੀ ਸਾਰੇ ਕਮਰੇ, ਰੂਮ, ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਹੈ। ਇਸੇ ਉਸ ਤਸੱਲੀ ਬਖਸ਼ 'ਤੇ ਅਸੀਂ ਫਿਰ ਜਥੇਦਾਰ ਸਾਹਿਬ ਨੂੰ ਵੀ ਕੰਟੈਕਟ ਕੀਤਾ ਕਿ ਤੁਸੀਂ ਆਪਣੀ ਤਸੱਲੀ ਕਰਾਉਣਾ ਚਾਹੁੰਦੇ ਜਾਂ ਮਰਜ਼ੀ ਸਾਨੂੰ ਪਹਿਲਾਂ ਇੰਟੀਮੇਸ਼ਨ ਦੇ ਦੇਣਾ, ਅਸੀਂ ਨਾਲ ਹੋ ਕੇ ਕਰਵਾਵਾਂਗੇ।